ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬ ਅਤੇ ਪੰਥਕ ਪੋਲਿਟਿਕਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਸ ਸਪਸ਼ਟੀਕਰਨ ਪੱਤਰ ਨੂੰ ਲੈ ਕੇ ਹਲਚਲ ਮਚੀ ਹੋਈ ਸੀਗੀ, ਅੱਜ ਉਹਨੂੰ ਜਨਤਕ ਕਰ ਦਿੱਤਾ ਗਿਆ। ਹਾਲਾਂਕਿ ਇਸ ਸੰਬੰਧੀ ਭਾਵ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਉੱਤੇ ਕਾਰਵਾਈ ਕੀ ਹੋਣੀ ਹੈ ਜਾਂ ਜਿਹੜਾ ਉਹਨਾਂ ਨੇ ਪੱਤਰ ਦਿੱਤਾ ਇਹਦੇ ਉੱਤੇ ਜਿਹੜਾ ਕੀ ਰੁਖ ਅਪਣਾਉਣਾ ਜਿਹੜਾ ਸਿੰਘ ਸਾਹਿਬਾਨਾਂ ਦੇ ਵੱਲੋਂ, ਇਹਦੇ ਬਾਬਤ ਜਿਹੜਾ ਫੈਸਲਾ ਆ ਉਹ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੀ ਅਗਲੀ ਇਕੱਤਰਤਾ ਹੋਵੇਗੀ ਉਹਦੇ ਵਿੱਚ ਫੈਸਲਾ ਕੀਤਾ ਜਾਣਾ। ਪਰ ਅੱਜ ਇਹ ਜਿਹੜਾ ਸਪਸ਼ਟੀਕਰਨ ਪੱਤਰ ਆ ਉਹਨੂੰ ਜਨਤਕ ਕਰ ਦਿੱਤਾ ਗਿਆ। ਇਹਦੇ ਨਾਲ ਦੀ ਨਾਲ ਜਿਹੜਾ SGPC ਤੋਂ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਮੰਗਿਆ ਸੀਗਾ ਉਹਨੂੰ ਵੀ ਜਨਤਕ ਕਰ ਦਿੱਤਾ ਗਿਆ। ਆਪਾਂ ਸਾਰੇ ਬਾਖੂਬੀ ਇਸ ਗੱਲ ਨੂੰ ਜਾਣਦੇ ਹਾਂ ਕਿ ਜਿਹੜਾ ਇੱਕ ਬਾਗੀ ਅਕਾਲੀ ਦਲ ਜਿਹਨੂੰ ਕਿਹਾ ਜਾ ਰਿਹਾ ਜਾਂ ਜਿਹੜੇ ਬਾਗੀ ਅਕਾਲੀ ਆਗੂ ਨੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਜਾ ਕੇ ਉਹਨਾਂ ਨੇ ਇੱਕ ਜਿਹੜੀ ਆ ਮੰਗ ਕੀਤੀ ਸੀਗੀ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਜਿਹੜਾ ਵੀ ਉਹਨਾਂ ਦੇ ਕਾਰਜਕਾਲ ਸਮੇਂ ਅਕਾਲੀ ਦਲ ਦੇ ਨਾਲ ਜਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਕੀ ਕੀ ਹੋਇਆ, ਨਾਲ ਦੀ ਨਾਲ ਉਹਨਾਂ ਨੇ ਵੀ ਅਸੀਂ ਵੀ ਵਿੱਚ ਉਹਦੇ ਸ਼ਾਮਲ ਸੀਗੇ, ਉਹਦੇ ਲਈ ਮੁਆਫੀ ਵੀ ਮੰਗੀ ਸੀਗੀ। ਸੋ ਇਸ ਮਸਲੇ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਇਹਦੇ ਨਾਲ ਨਾਲ ਇੱਕ ਦੋ ਹੋਰ ਬਹੁਤ ਹੀ ਇੰਪੋਰਟੈਂਟ ਗੱਲਾਂ ਨੇ। ਇੱਕ ਤਾਂ ਜਿਹੜਾ ਇੱਕ ਵਾਰ ਫਿਰ kunwar vijay partap ਉਹਨਾਂ ਨੇ ਜਿਹੜਾ ਪੰਜਾਬ ਦੇ MLAs ਜਿਹੜੇ ਆ ਵੀ ਉਹਨਾਂ ਨੂੰ ਬੋਲਣਾ ਚਾਹੀਦਾ ਜਾਂ ਅੰਮ੍ਰਿਤਸਰ ਦੇ MLA ਹੋਣ ਦਾ ਜਿਹੜਾ ਉਹਨਾਂ ਨੇ ਇੱਕ ਵਾਰ ਫਿਰ ਫਰਜ਼ ਨਿਭਾਇਆ ਤੇ ਉਹ ਜਿਹੜਾ ਉਹਨਾਂ ਨੇ ਜਿਹੜੇ ਆਪਣੇ kultar sandhwan ਆ, ਮੈਨੂੰ ਲੱਗਦਾ ਉਹਨਾਂ ਨੂੰ ਬੜਾ ਦੁਚਿੱਤੀ ਵਾਲੀ ਸਥਿਤੀ ਦੇ ਵਿੱਚ ਫਸਾ ਦਿੱਤਾ ਤੇ ਸਰਕਾਰ ਨੂੰ ਵੀ ਐਕਚੁਅਲੀ। ਇਹਦੇ ਤੇ ਵੀ ਗੱਲ ਕਰਦੇ ਹਾਂ। ਤੇ ਇਹਦੇ ਨਾਲ ਨਾਲ ਇੱਕ ਜਿਹੜੀ ਆ ਗੱਲ ਆ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਜਿਹੜੀ ਆ ਉਹ ਜ਼ਿਆਦਾ ਸਰਫੇਸ ਤੇ ਨਹੀਂ ਆਈ, ਪਰ ਮੈਨੂੰ ਲੱਗਦਾ ਕਿ ਜਿਹੜੀ ਸਰਦਾਰ ਸਰਬਜੀਤ ਸਿੰਘ ਹੁਣਾਂ ਨੇ ਤੇ ਤਰਸੇਮ ਸਿੰਘ ਜੀ ਜਿਹੜੇ ਆ bhai amritpal singh ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਦੇ ਵੱਲੋਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਆ ਉਹਦੇ ਵਿੱਚ ਜਿਹੜੀ ਇੱਕ ਸਵਾਲ ਦੇ ਜਵਾਬ ਦੇ ਵਿੱਚ ਜੋ ਸਰਦਾਰ sarbjit singh khalsa ਉਹਨਾਂ ਨੇ ਕਿਹਾ ਉਹ ਬੜੀ ਇੰਪੋਰਟੈਂਟ ਆ। ਉਹ ਮੈਨੂੰ ਇੱਕ ਬਹੁਤ ਵੱਡਾ ਸ਼ਿਫਟ ਨਜ਼ਰ ਆ ਰਿਹਾ ਜਿਹੜਾ ਇਹ ਜਿਹੜਾ ਪੰਥਕ ਪੋਲਿਟਿਕਸ ਦੇ ਵਿੱਚ ਇੱਕ ਧੜਾ ਇਮਰਜ ਹੋ ਰਿਹਾ ਨਾ, ਇਹਨਾਂ ਦੇ ਵੱਲੋਂ ਆਪਣੀ ਪੋਲਿਟਿਕਸ ਕਿੱਦਾਂ ਕੀਤੀ ਜਾਣੀ ਆ ਉਹ ਤੋਂ ਇੱਕ ਸੇਧ ਨਜ਼ਰ ਆ ਰਹੀ ਹੈ ਕਿ ਜਿਸ ਤਰੀਕੇ ਦਾ ਉਹਨਾਂ ਨੇ ਜਵਾਬ ਦਿੱਤਾ। ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਇੱਕ ਵਾਰ ਫਿਰ ਛੋਟੀ ਜਿਹੀ ਬੇਨਤੀ ਕਿ ਜੇਕਰ ਹਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹਨਾਂ ਨੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਜਿਹੜਾ ਆਪਣਾ ਪੱਤਰ ਦਿੱਤਾ ਅੱਜ, ਜਿਹੜਾ ਕਿ ਜਨਤਕ ਕੀਤਾ ਗਿਆ, ਉਹਦੇ ਤੇ ਆਉਂਦੇ ਹਾਂ। ਅੱਛਾ, ਪਹਿਲਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਇਹਨਾਂ ਨੇ ਸਪਸ਼ਟੀਕਰਨ ਦਿੱਤਾ ਉਹਦੇ ਵਿੱਚ ਕੀ ਲਿਖਿਆ, ਵੱਖ-ਵੱਖ ਮੀਡੀਆ ਪਲੇਟਫਾਰਮਸ ਤੇ ਇਹ ਜਿਹੜਾ ਪੱਤਰ ਜਾਰੀ ਹੋਇਆ। ਮੈਂ ਜਿਹੜਾ ABP ਦੇ ਉੱਤੇ ਜਿਹੜਾ ਇਹਨਾਂ ਨੇ ਇਹ ਪੱਤਰ ਦਿੱਤਾ ਉਹ ਤੁਹਾਡੇ ਨਾਲ ਸਾਂਝਾ ਕਰਦਾ। ਸੋ ਇਹਨਾਂ ਨੇ ਜਿਹੜਾ ਫਤਿਹ ਬੁਲਾ ਕੇ ਜਿਹੜਾ giani raghbir singh ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਸੋ ਉਹਨਾਂ ਨੂੰ ਫਤਿਹ ਬੁਲਾ ਕੇ ਇਹਨਾਂ ਨੇ ਲਿਖਿਆ ਜੀ ਕਿ ਮਾਨਯੋਗ ਸਿੰਘ ਸਾਹਿਬ ਜੀਓ, ਦਫ਼ਤਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਪੱਤਰ ਨੰਬਰ 20/205 ਮਿਤੀ 17/7/2024 ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਮਾਫੀ ਦੇ ਮਸਲੇ ਸੰਬੰਧੀ ਇਸ਼ਤਿਹਾਰਾਂ ਬਾਰੇ ਸਪਸ਼ਟੀਕਰਨ ਮੰਗਿਆ ਗਿਆ ਸੀਗਾ। ਇਸ ਸੰਬੰਧ ਦੇ ਵਿੱਚ ਬੇਨਤੀ ਇਹ ਹੈ ਕਿ 24 ਸਤੰਬਰ 2015 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੇ ਮਾਮਲੇ ਦੇ ਵਿੱਚ ਗੁਰਮਤਾ ਕੀਤਾ ਗਿਆ ਸੀਗਾ, ਜਿਸ ਮਗਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਤਕਾਲੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਜੀ ਦੇ ਹੁਕਮ ਤੇ ਮੁੱਖ ਸਕੱਤਰ ਸਰਦਾਰ ਹਰਚਰਨ ਸਿੰਘ ਦੇ ਵੱਲੋਂ ਵੱਖ-ਵੱਖ ਇਸ਼ਤਿਹਾਰ ਜਾਰੀ ਕਰਵਾਏ ਗਏ ਸਨ। ਇਹ ਇਸ਼ਤਿਹਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਆਦੇਸ਼ ਦੇ ਸਤਿਕਾਰ, ਬੇਅਦਬੀਆਂ ਸੰਬੰਧੀ ਪਸ਼ਚਾਤਾਪ ਵਜੋਂ ਗੁਰਦੁਆਰਾ ਕਮੇਟੀਆਂ ਤੇ ਸਭਾ ਸੁਸਾਇਟੀਆਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੀ ਅਪੀਲ, ਬੇਅਦਬੀ ਦੀਆਂ ਘਟਨਾਵਾਂ ਪ੍ਰਤੀ ਸੁਚੇਤ ਰਹਿਣਾ ਅਤੇ ਗੁਰੂ ਘਰ ਅੰਦਰ ਪਹਿਰੇਦਾਰੀ ਯਕੀਨੀ ਬਣਾਉਣ ਦੀ ਅਪੀਲ ਦੇ ਨਾਲ ਸੰਬੰਧਿਤ ਸਨ। ਵੀ ਇਸ਼ਤਿਹਾਰ ਜਿਹੜੇ ਆ ਇਹਨਾਂ ਗੱਲਾਂ ਦੇ ਨਾਲ ਸੰਬੰਧਿਤ ਸਨ। ਧੰਨਵਾਦ ਸਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਇਹ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਜੇ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਇਸ ਗੱਲ ਦਾ ਕਿ ਇਹਦੇ ਸੰਬੰਧੀ ਇਹ ਜਿਹੜੇ ਸਪਸ਼ਟੀਕਰਨ ਦਿੱਤੇ ਗਏ ਨੇ, ਜਿਹੜੇ ਆਪਣੀ ਐਕਸਪਲੇਨੇਸ਼ਨ ਦਿੱਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੇ ਪੰਜ ਸਿੰਘ ਸਾਹਿਬਾਨ ਆ ਉਹਨਾਂ ਦੇ ਵੱਲੋਂ ਕੀ ਉਹਨਾਂ ਨੇ ਡਿਸੀਜਨ ਲੈਣਾ ਇਹ ਹਜੇ ਸਾਨੂੰ ਨਹੀਂ ਪਤਾ, ਪਰ ਉਹਨਾਂ ਨੇ ਸਿਰਫ ਇਹ ਜਿਹੜੇ ਲੈਟਰਸ ਨੇ, ਇਹ ਜਿਹੜੇ ਸਪਸ਼ਟੀਕਰਨ ਨੇ, ਇਹਨਾਂ ਨੂੰ ਉਹਨਾਂ ਨੇ ਜਨਤਕ ਕੀਤਾ। ਇਸੇ ਤਰੀਕੇ ਨਾਲ ਹੁਣ ਆਪਾਂ ਆਉਨੇ ਆ ਜਿਹੜਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪੱਤਰ। ਅੱਛਾ, ਇਹਦੇ ਵਿੱਚ ਲਿਖਦੇ ਨੇ ਜੀ, ਇਹ ਆਬਵੀਅਸਲੀ ਫਤਿਹ ਬੁਲਾਉਂਦੇ ਨੇ ਆਪਣੇ ਸਿੰਘ ਸਾਹਿਬਾਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ। ਇਹ ਕਹਿੰਦੇ ਨੇ ਜੀ, ਸ਼੍ਰੋਮਣੀ ਅਕਾਲੀ ਦਲ ਸਮੂਹ ਪੰਜਾਬੀਆਂ ਅਤੇ ਵਿਸ਼ੇਸ਼ ਕਰਕੇ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ। ਇਸ ਜਥੇਬੰਦੀ ਦੀ ਸਥਾਪਨਾ ਵੀ 14 ਦਸੰਬਰ 1920 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਸੀ ਅਤੇ ਸਥਾਪਨਾ ਤੋਂ ਲੈ ਕੇ ਅੱਜ ਤੱਕ ਇਹ ਮਹਾਨ ਜਥੇਬੰਦੀ 10 ਗੁਰੂ ਸਾਹਿਬਾਨ ਅਤੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਤੋਂ ਸੇਧ ਲੈ ਕੇ ਸਰਬੱਤ ਦੇ ਭਲੇ ਵਾਸਤੇ ਦਿਨ ਰਾਤ ਮਿਹਨਤ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਤੇ ਰਹੇਗਾ। ਜਿੱਥੋਂ ਤੱਕ ਮੇਰੇ ਖਿਲਾਫ ਕੁਝ ਸੀਨੀਅਰ ਆਗੂਆਂ ਵੱਲੋਂ ਦਿੱਤੀ ਗਈ ਸ਼ਿਕਾਇਤ ਦਾ ਸੰਬੰਧ ਹੈ, ਉਸ ਦੇ ਸਪਸ਼ਟੀਕਰਨ ਤੋਂ ਪਹਿਲਾਂ ਮੈਂ ਕੁਝ ਮਹੱਤਵਪੂਰਨ ਤੱਥ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਕੁਝ ਦੁਖਦਾਈ ਘਟਨਾਵਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਸਮੇਂ ਸਾਲ 2007 ਤੋਂ ਲੈ ਕੇ ਅਕਤੂਬਰ 2015 ਤੱਕ ਵਾਪਰੀਆਂ ਸਨ। ਇਹਨਾਂ ਹਿਰਦੇ ਵੇਦਕ ਘਟਨਾਵਾਂ ਨੂੰ ਲੈ ਕੇ ਉਸ ਵੇਲੇ ਦੇ ਮੁੱਖ ਮੰਤਰੀ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤਤਕਾਲੀ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਕੋਲ 17 ਅਕਤੂਬਰ 2015 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਨਿੱਜੀ ਤੌਰ ਤੇ ਹਾਜ਼ਰ ਹੋਏ ਸਨ। ਉਹਨਾਂ ਨੇ ਪਸ਼ਚਾਤਾਪ ਦੀ ਭਾਵਨਾ ਦੇ ਨਾਲ ਆਪਣੇ ਮਨ ਦੀ ਪੀੜਾ ਇੱਕ ਲਿਖਤੀ ਪੱਤਰ ਵਿੱਚ ਸਿੰਘ ਸਾਹਿਬ ਨੂੰ ਪੇਸ਼ ਕੀਤੀ ਸੀਗੀ। ਮੈਂ ਉਸ ਪੱਤਰ ਦਾ ਉਤਾਰਾ ਰੂਬਰੂ ਹੇਠਾਂ ਦਰਜ ਕਰ ਰਿਹਾ ਹਾਂ। ਸੋ ਇਹ ਇਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਚਿੱਠੀ ਲਾਈ ਆ, ਜਿਹੜੀ ਕਿ 2015 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਸੀਗੀ। ਇਹ ਮੈਂ ਪਿਛਲੇ ਹਫਤੇ ਇਸ ਚਿੱਠੀ ਦਾ ਜਿਹੜਾ ਇਹ ਆਪਣੇ ਵੀਲੌਗ ਦੇ ਵਿੱਚ ਪ੍ਰੋਪਰਲੀ ਜ਼ਿਕਰ ਕਰ ਚੁੱਕਾ ਕਿ ਕੀ ਕੀ ਉਸ ਚਿੱਠੀ ਦੇ ਵਿੱਚ ਲਿਖਿਆ ਸੀਗਾ। ਤੁਸੀਂ ਜਾ ਕੇ ਜਿਹੜਾ ਵੇਖ ਸਕਦੇ ਹੋ, ਮੈਂ ਲਿੰਕ ਵੀ ਸਾਂਝਾ ਕਰ ਦੂੰਗਾ ਜਿਹੜਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਲੈਟਰ ਦੇ ਵਿੱਚ ਕੀ ਲਿਖਿਆ ਸੀਗਾ।
ਉਸ ਤੋਂ ਬਾਅਦ
ਸਰਦਾਰ ਸੁਖਬੀਰ ਸਿੰਘ ਬਾਦਲ ਇਹ ਲਿਖਦੇ ਨੇ ਕਿ ਉਪਰੋਕਤ ਪੱਤਰ, ਭਾਵ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵਾਲਾ ਪੱਤਰ ਆ ਜਿਹੜਾ, ਵੀ ਉਤੋਂ ਇਹ ਸਪਸ਼ਟ ਹੈ ਕਿ ਤਤਕਾਲੀ ਮੁੱਖ ਮੰਤਰੀ ਸਾਹਿਬ ਦੇ ਮਨ ਦੇ ਉੱਪਰ ਉਸ ਵੇਲੇ ਵਾਪਰ ਰਹੀਆਂ ਅਣਕਿਆਸੀਆਂ ਘਟਨਾਵਾਂ ਦਾ ਭਾਰੀ ਬੋਝ ਸੀ। ਉਹਨਾਂ ਨੇ ਆਪਣੇ ਮਨ ਦੀ ਵੇਦਨਾ ਤਤਕਾਲੀ ਜਥੇਦਾਰ ਜੀ ਦੇ ਨਾਲ ਜਿਹੜੀ ਆ ਭਰੇ ਮਨ ਨਾਲ ਰੱਖੀ ਵੀ ਸੀਗੀ ਉਹਨਾਂ ਦੇ ਸਾਹਮਣੇ। ਇਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਕੀ ਲਿਖਦੇ ਨੇ ਕਿ ਸਤਿਕਾਰਯੋਗ ਸਿੰਘ ਸਾਹਿਬ ਜੀਓ, ਸ਼੍ਰੀ ਅਕਾਲ ਤਖਤ ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਸਮਰੱਥ ਗੁਰੂ ਜਾਣੀ ਜਾਣ ਹੈ। ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ ਜਾਂ ਕੁਝ ਲੁਕਾਉਣ ਦੀ ਮਨਸ਼ਾ ਹੋਵੇ। ਦਾਸ ਗੁਰੂ ਘਰ ਦਾ ਨਿਮਾਣਾ ਸੇਵਕ ਹੈ। ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਦੇ ਵਿੱਚ ਪਾਉਂਦਾ ਹੈ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਨੇ ਜਾਂ ਸਰਕਾਰ ਕੋਲੋਂ। ਦਾਸ ਚੇਤ ਅਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਚੁੱਕਾਂ ਦੇ ਲਈ ਖਿਮਾ ਦਾ ਜਾਚਕ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਜਾਰੀ ਕੀਤੇ ਹਰ ਹੁਕਮ ਨੂੰ ਦਾਸ ਅਤੇ ਮੇਰੇ ਸਾਥੀ ਖਿੜੇ ਮੱਥੇ ਪ੍ਰਵਾਨ ਕਰਨਗੇ। ਮੇਰੀ ਅਰਦਾਸ ਹੈ ਕਿ ਅਕਾਲ ਪੁਰਖ ਪੰਥ ਅਤੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਦਰ ਤੇ ਸਤਿਕਾਰ ਸਹਿਤ ਗੁਰੂ ਪੰਥ ਦਾ ਦਾਸ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਲੈਟਰ ਹੈਡ ਦੇ ਨਾਲ ਇਹ ਚਿੱਠੀ ਆ ਉਹਨਾਂ ਨੇ ਲਿਖੀ ਆ। ਸੋ ਇਹ ਜਿਹੜਾ sgpc ਦੇ ਵੱਲੋਂ ਕੀ ਕਿਹਾ ਗਿਆ ਉਹ ਵੀ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸਪਸ਼ਟੀਕਰਨ ਲੈਟਰ ਦੇ ਵਿੱਚ ਕੀ ਲਿਖਿਆ ਇਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ। ਤੇ ਇਹਦੇ ਬਾਬਤ ਸਿੰਘ ਸਾਹਿਬਾਨ ਕੀ ਫੈਸਲਾ ਕਰਦੇ ਨੇ ਇਹ ਹਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਇਸ ਸਮੇਂ ਮਸਲਾ ਇਹ ਹੈ ਕਿ ਸਭ ਤੋਂ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਇੱਕ ਗੱਲ ਜਿਹੜੀ ਆ ਦੁਬਾਰਾ ਗਰਦਿਸ਼ ਜਿਹੜੀ ਕੀਤੀ ਆ ਨਾ, ਦੁਬਾਰਾ ਸਰਫੇਸ ਤੇ ਆਈ ਆ, ਉਹ ਹੈਗੀ ਆ ਪ੍ਰਦੀਪ ਕਲੇਰ ਦੀ ਜਿਹੜੀ ਇੰਟਰਵਿਊ ਹੁੰਦੀ ਆ, ਉਸ ਤੋਂ ਬਾਅਦ ਉਹਦੇ ਵਿੱਚ ਉਹ ਜਿਹੜੇ ਇਲਜ਼ਾਮਾਤ ਲਗਾਉਂਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ, ਜਾਂ ਜਿਹੜਾ ਉਹ ਕਹਿੰਦੇ ਨੇ ਵੀ ਜਦੋਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੇ ਆ ਰਾਮ ਰਹੀਮ ਨੂੰ ਛੇਕਿਆ ਗਿਆ ਸੀਗਾ ਪੰਥ ਦੇ ਵਿੱਚੋਂ, ਉਦੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਮੁਲਾਕਾਤਾਂ ਕਰਦੇ ਰਹੇ ਨੇ ਡੇਰਾ ਮੁਖੀ ਦੇ ਨਾਲ, ਰਾਮ ਰਹੀਮ ਦੇ ਨਾਲ, ਜਿਹਨੂੰ ਕਿ ਆਬਵੀਅਸਲੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ ਜਾਂ ਅਕਾਲੀ ਦਲ ਨੇ ਜਾਂ ਉਹਨਾਂ ਦੇ ਵੱਲੋਂ ਟੋਟਲੀ ਡਿਨਾਈ ਕੀਤਾ ਗਿਆ ਕਿ ਇਹ ਬਿਲਕੁਲ ਝੂਠ ਬੋਲਿਆ ਜਾ ਰਿਹਾ। ਉਹਨਾਂ ਨੇ ਜਿਹੜਾ ਇਹਦਾ ਇਲਜ਼ਾਮ ਲਗਾਇਆ bhagwant maan ਸਰਕਾਰ ਦੇ ਉੱਤੇ, ਨਾਲ ਦੀ ਨਾਲ ਏਜੰਸੀਆਂ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ। ਸੋ ਇਹ ਇੱਕ ਮਸਲਾ ਖੜਾ ਹੈ। ਹੁਣ ਇਹਦੇ ਉੱਤੇ ਕੀ ਫੈਸਲਾ ਹੁੰਦਾ ਇਹ ਜਿਹੜਾ ਆਪਾਂ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕਿੱਧਰ ਨੂੰ ਜਾਂਦੀ ਹੈ। ਪਰ ਇਹ ਜ਼ਰੂਰ ਹੈ ਕਿ ਇਹਨਾਂ ਦੇ ਲਈ ਬੜੀਆਂ ਮੁਸ਼ਕਲਾਂ ਰਹਿਣੀਆਂ, ਤੇ ਖਾਸ ਕਰਕੇ ਹੁਣ ਸਿੰਘ ਸਾਹਿਬਾਨ ਇਸ ਤੇ ਕੀ ਫੈਸਲਾ ਕਰਦੇ ਨੇ ਇਹ ਵੀ ਜਿਹੜਾ ਉਹਨਾਂ ਦੇ ਲਈ ਵੀ ਇੱਕ ਔਖਾ ਰਾਹ ਆ ਕਿ ਉਹ ਕਿਹੜਾ ਫੈਸਲਾ ਕਰਦੇ ਨੇ, ਜਿਹੜਾ ਇਹ ਸਥਿਤੀਆਂ ਫਿਰ ਕਿੱਧਰ ਨੂੰ ਜਾਂਦੀਆਂ ਨੇ। ਹੁਣ ਇਹਨਾਂ ਸਿੰਘ ਸਾਹਿਬਾਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਲਰੇਡੀ ਤੁਹਾਨੂੰ ਪਤਾ ਕਿ ਜਿਹੜਾ ਇਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਰਹੀਆਂ ਨੇ ਕਿ ਜਿਹੜੇ ਬਾਗੀ ਅਕਾਲੀ ਆਗੂ ਨੇ ਉਹ ਚਾਹੁੰਦੇ ਨੇ ਕਿ ਉਹ ਸਾਡੀ ਜਿਹੜੀ ਆ ਨੁਮਾਇੰਦਗੀ ਕਰਨ, ਸਾਡੇ ਜਿਹੜਾ ਪ੍ਰਧਾਨਗੀ ਕਰਨ ਸਾਡੇ ਵਾਲੇ ਪਾਸਿਓਂ। ਜਦ ਕਿ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਗਿਆਨੀ ਹਰਪ੍ਰੀਤ ਸਿੰਘ ਜੀ ਹੁਣਾਂ ਨੇ ਕਿ ਮੈਂ ਧੜਿਆਂ ਦੀ ਸਿਆਸਤ ਨਹੀਂ ਕਰਨੀ, ਜੇਕਰ ਸਾਰੇ ਇਕੱਠੇ ਹੋ ਕੇ ਸਾਡੇ ਕੋਲ ਆਉਣਗੇ ਤਾਂ ਕੁਝ ਸੋਚਿਆ ਜਾ ਸਕਦਾ। ਤੇ ਉਹਨਾਂ ਨੇ ਡਿਨਾਈ ਨਹੀਂ ਕੀਤਾ। That means ਹੁਣ ਇਹ ਕਹਾਣੀ ਕੀ ਸਿੰਘ ਸਾਹਿਬ ਸਾਰਿਆਂ ਨੂੰ ਸੱਦ ਕੇ ਸਾਰਿਆਂ ਤੇ ਕੋਈ ਸਜ਼ਾ ਲਗਾ ਸਕਦੇ ਆ, ਕਿਉਂਕਿ ਜਿਹੜੇ ਬਾਗੀ ਅਕਾਲੀ ਨੇ ਉਹ ਵੀ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਜੀ, ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਗੱਲ ਬਹੁਤ ਜਿਹੜੀ ਆ ਡੂੰਘੀ ਬਸੀ ਹੋਈ ਆ ਕਿ ਇਹ ਸਾਰੇ ਇਕੱਠੇ ਹੀ ਸੀ। ਜੋ ਕੁਝ ਵੀ ਹੋਇਆ ਇਹਨਾਂ ਸਾਰਿਆਂ ਨੇ ਕੀਤਾ। ਪ੍ਰਧਾਨਗੀਆਂ, ਕੁਰਸੀਆਂ, ਸਰਕਾਰਾਂ ਦੇ ਵਿੱਚ ਜਿਹੜੀਆਂ ਵੱਡੀਆਂ ਨਿਯੁਕਤੀਆਂ ਹੁੰਦੀਆਂ, ਇਹ ਸਾਰਿਆਂ ਨੇ ਮਾਣੀਆਂ, ਸਾਰਿਆਂ ਦੇ ਪਰਿਵਾਰ, ਸਾਰਿਆਂ ਦੇ ਬੱਚੇ ਵੀ ਇਹਨਾਂ ਦੇ ਵਿੱਚ ਸੀਗੇ। ਚਾਹੇ ਜਿੰਨੇ ਵੀ ਇਹ ਵੱਡੇ ਲੀਡਰ ਆ ਕੇ ਹੁਣ ਜਿਹੜੀ ਆਪਣੀ ਨਾਰਾਜ਼ਗੀ ਜਾਂ ਵਿਰੋਧਗੀ ਜਤਾ ਰਹੇ ਨੇ। ਸੋ ਇਸ ਕਰਕੇ ਬੜਾ ਕੰਪਲਿਕੇਟਡ ਜਿਹੜਾ ਇਸ਼ੂ ਆ, ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਆ, ਲੋਕਾਂ ਦੀ ਨਜ਼ਰ ਦੇ ਵਿੱਚ ਇੱਕੋ ਹੀ ਜਿਹੜਾ ਲਾਈਨ ਦੇ ਵਿੱਚ ਖੜੇ ਨੇ। ਨਾਲ ਦੀ ਨਾਲ ਜਿਹੜਾ ਜਦੋਂ ਸਿੰਘ ਸਾਹਿਬਾਨ ਫੈਸਲਾ ਕਰਦੇ ਨੇ, ਉਹ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਦੇ ਨੇ ਜਾਂ ਕਿੱਦਾਂ ਕਰਦੇ ਨੇ, ਇਹ ਵੀ ਬਹੁਤ ਜਿਹੜੀ ਆ ਇੰਟਰਸਟਿੰਗ ਰਹੇਗਾ ਦੇਖਣ ਵਾਲਾ। ਤੇ ਇਹਨਾਂ ਦੇ ਜਿਹੜਾ ਬਿਲਕੁਲ ਇਹਨਾਂ ਦੇ ਪੈਰਲਲ ਜਿਹੜੀ ਇੱਕ ਧਿਰ ਆ, ਜਿਹੜੀ ਕਿ ਸਰਦਾਰ ਸਰਬਜੀਤ ਸਿੰਘ ਖਾਲਸਾ ਹੁਣੀ ਮੈਂਬਰ ਆਫ ਪਾਰਲੀਮੈਂਟ ਤੇ ਭਾਈ amritpal singh ਹੁਣੀ। ਭਾਈ amritpal singh ਹੁਣੀ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ। ਸਰਦਾਰ ਸਰਬਜੀਤ ਸਿੰਘ ਖਾਲਸਾ ਜਿਹੜੇ ਆ, ਇੱਕ ਤਾਂ ਉਹਨਾਂ ਦੇ ਵੱਲੋਂ ਜਿਹੜੀ ਇੱਕ ਇਕੱਤਰਤਾ ਸੱਦੀ ਗਈ ਆ ਬਾਬਾ ਬਕਾਲਾ ਵਿਖੇ, ਜਿੱਥੇ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕਰਨੀ ਆ ਜਾਂ ਜਿਹੜੇ ਸਿੰਘ ਬੰਦ ਨੇ ਜੇਲ੍ਹਾਂ ਦੇ ਵਿੱਚ, ਖਾਸ ਕਰਕੇ ਭਾਈ amritpal singh ਹੁਣੀ, ਇਹਨਾਂ ਤੋਂ NSA ਹਟਾਉਣ ਦੀ ਗੱਲ ਕਰਨੀ ਆ। ਫਿਰ ਉਹ ਵਾਰ-ਵਾਰ ਕਹਿ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜਿਹੜੀਆਂ ਬਹੁਤ ਘੱਟ ਬਣੀਆਂ, ਇਹ ਹੋਰ ਬਣਾਉਣੀਆਂ ਚਾਹੀਦੀਆਂ, ਤੇ ਸਾਨੂੰ ਇਹ ਜਿਹੜਾ ਸ਼੍ਰੋਮਣੀ ਕਮੇਟੀ ਦੀ ਉਹਨਾਂ ਨੇ ਕਿਹਾ ਵੀ ਆ ਕਿ ਅਸੀਂ ਉਹਦੀ ਪੋਲਿਟਿਕਸ ਦੇ ਵਿੱਚ ਬੜਾ ਜਿਹੜਾ ਅਸੀਂ ਭਾਗ ਲਵਾਂਗੇ। ਤੇ ਇਹ ਵੀ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਕਿਹਾ ਕਿ ਡੈਫੀਨਿਟਲੀ ਕੋਈ ਨਾ ਕੋਈ ਲੌਬੀ ਤਾਂ ਕ੍ਰੀਏਟ ਕਰਨੀ ਪੈਣੀ ਹੈ, ਕੋਈ ਨਾ ਕੋਈ ਧੜਾ ਤਾਂ ਸਾਨੂੰ ਬਣਾਉਣਾ ਹੀ ਪੈਣਾ। ਸੋ ਇਹਦਾ ਮਤਲਬ ਇਹ ਹੈ ਕਿ ਉਹ ਇੱਕ ਪਾਰਟੀ ਉਹਨਾਂ ਦੀ ਕਹਿ ਲਓ ਕਿ ਡੈਫੀਨਿਟਲੀ ਬਣਨ ਜਾ ਰਹੀ ਹੈ। ਹਾਲਾਂਕਿ ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਜਾਂ ਤਾਂ ਭਾਈ amritpal singh ਹੁਣੀ ਮੈਨੂੰ ਇਹ ਕਹਿ ਦੇਣ ਕਿ ਤੂੰ ਪਾਰਟੀ ਬਣਾ ਲੈ ਤੇ ਮੈਂ ਜਦੋਂ ਜੇਲ੍ਹ ਤੋਂ ਆਉਂਗਾ ਮੈਂ ਤੁਹਾਨੂੰ ਜੁਆਇਨ ਕਰ ਲੂੰਗਾ, ਜਾਂ ਫਿਰ ਉਹਨਾਂ ਦੇ ਆਇਆਂ ਤੇ ਕੋਈ ਪਾਰਟੀ ਦੀ ਜਿਹੜੀ ਅਸੀਂ ਬਣਾਵਾਂਗੇ। ਪਰ ਜਿਹੜੀ ਇਹਦੇ ਵਿੱਚ ਇੰਟਰਸਟਿੰਗ ਗੱਲ ਆ, ਜਿਹਦੇ ਬਾਬਤ ਸ਼ਾਇਦ ਹੁਣੇ ਅਕਾਲੀ ਦਲ ਵਾਲੇ ਵੀ ਸੋਚ ਰਹੇ ਹੋਣੇ ਜਾਂ ਬਾਗੀ ਵੀ ਸੋਚ ਰਹੇ ਹੋਣੇ ਆ ਕਿ ਇਹਨਾਂ ਨੇ ਜਿਹੜਾ ਇਹ ਸ਼ਿਫਟ ਲਿਆ ਆ ਜਾਂ ਭਾਈ amritpal singh ਉਹਨਾਂ ਦੀ ਸੋਚ ਹੋਰ ਆ, ਇਹ ਇਕੱਲੇ ਸਰਬਜੀਤ ਸਿੰਘ ਉਹਨਾਂ ਦੀ ਸੋਚ ਆ। ਇਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਵੀਕਐਂਡ ਦੇ ਦੌਰਾਨ, ਇਹਦੇ ਵਿੱਚ ਜਿਹੜਾ ਇਹਨਾਂ ਨੂੰ ਸਵਾਲ ਹੁੰਦਾ ਇੱਕ, ਸਰਬਜੀਤ ਸਿੰਘ ਖਾਲਸਾ ਇਹਦਾ ਜਵਾਬ ਦਿੰਦੇ ਨੇ ਦੋਨੇ ਜਾਣੇ, ਕਿਉਂਕਿ ਭਾਈ ਤਰਸੇਮ ਸਿੰਘ ਜੀ ਹੁਣੀ ਜਿਹੜੇ amritpal singh ਉਹਨਾਂ ਦੇ ਫਾਦਰ ਨੇ, ਉਹ ਵੀ ਨਾਲ ਹੀ ਬੈਠੇ ਸੀਗੇ। ਸੋ ਉਹ ਉੱਥੇ ਬੈਠੇ ਸੀ, ਪਰ ਜਵਾਬ ਸਰਬਜੀਤ ਸਿੰਘ ਖਾਲਸਾ ਨੇ ਦਿੱਤਾ, ਜੋ ਕਿ ਮੈਂਬਰ ਆਫ ਪਾਰਲੀਮੈਂਟ ਨੇ ਫਰੀਦਕੋਟ ਤੋਂ। ਉਸ ਥੱਲਿਓਂ ਸਵਾਲ ਹੁੰਦਾ ਹੈ ਜਰਨਲਿਸਟ ਦੇ ਵੱਲੋਂ ਕਿ ਭਾਈ ਸਾਹਿਬ ਨੇ ਜਿਹੜੀ ਆਵਾਜ਼ ਉਠਾਈ ਸੀ ਪੰਜਾਬ ਦੀ ਆਜ਼ਾਦੀ ਵਾਸਤੇ, ਇਹਦਾ ਜਵਾਬ ਜਿਹੜਾ ਦਿੰਦੇ ਨੇ ਸਰਬਜੀਤ ਸਿੰਘ ਖਾਲਸਾ ਹੁਣੀ, ਅਸੀਂ ਜੀ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਇਸ ਤੋਂ ਇਹ ਬਾਅਦ ਦੀਆਂ ਗੱਲਾਂ ਨੇ ਪੰਜਾਬ ਦੀ ਆਜ਼ਾਦੀ ਦੀਆਂ। ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਕਿ ਅਸੀਂ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਪੰਜਾਬ ਦੀ ਆਜ਼ਾਦੀ ਦੀਆਂ ਗੱਲਾਂ ਇਹ ਇਸ ਤੋਂ ਬਾਅਦ ਦੀਆਂ ਨੇ। That means ਕਿ ਖਾਲਿਸਤਾਨ ਵਾਲੇ ਮਸਲੇ ਤੋਂ, ਅੱਡ ਮੁਲਕ ਵਾਲੇ ਮਸਲੇ ਤੋਂ ਇਹ ਆਪਣੇ ਆਪ ਨੂੰ ਵੱਖ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਹ ਭਾਈ amritpal singh ਉਹਨਾਂ ਦੀ ਲਾਈਨ ਹੈਗੀ ਆ ਜਾਂ ਨਹੀਂ ਹੈਗੀ, ਇਹ ਇੱਕ ਸਵਾਲ ਹੈ। ਪਰ ਇਹ ਜੇਕਰ ਇਸ ਤਰੀਕੇ ਨਾਲ ਇਹ ਕਰ ਪਾਉਂਦੇ ਨੇ ਤੇ ਸਕਸੈਸਫੁਲੀ ਕਰ ਪਾਉਂਦੇ ਨੇ, ਤੇ ਇਹਨਾਂ ਦੀ ਪੂਰੀ ਕੋਸ਼ਿਸ਼ ਹੋਵੇਗੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਆ ਜਾਂ ਈਵਨ ਦੋ ਬਾਗੀ ਧੜਾ ਵੀ ਆ, ਵੀ ਇਹਨਾਂ ਦੀ ਜਗ੍ਹਾ ਲੈਣ ਦੀ, ਕਿਉਂਕਿ ਇਹ ਫਿਰ ਆਪਣੇ ਆਪ ਨੂੰ ਕਹਿਣਗੇ ਕਿ ਤੁਸੀਂ ਸਾਨੂੰ ਬਾਰ-ਬਾਰ, ਜਿਹੜੇ ਬਹੁਤ ਸਾਰੇ ਕੁਆਟਰਸ ਇਹਨਾਂ ਨੂੰ ਰੈਡੀਕਲ ਕਹਿੰਦੇ ਨੇ, ਕਿ ਤੁਸੀਂ ਸਾਨੂੰ ਰੈਡੀਕਲ ਕਿਉਂ ਕਹਿੰਦੇ ਹੋ, ਅਸੀਂ ਵੀ ਪੰਜਾਬ ਦੇ ਭਲੇ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹਾਂ। ਜਿਸ ਤਰੀਕੇ ਦੀਆਂ ਗੱਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ ਕਰਦੇ ਸੀ, ਉਹਨਾਂ ਨੂੰ ਇੰਨਾ ਚਿਰ ਉਹਨਾਂ ਨੇ ਸਰਕਾਰ ਜੇ ਉਹਨਾਂ ਨੇ ਮਾਣੀ ਆ ਤਾਂ ਸਾਡੀ ਕਿਉਂ ਨਹੀਂ ਸਰਕਾਰ ਬਣ ਸਕਦੀ? ਅਸੀਂ ਵੀ ਪੰਜਾਬ ਨੂੰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਇਹਦੀ ਤਰੱਕੀ ਦੀਆਂ ਗੱਲਾਂ ਕਰ ਰਹੇ ਹਾਂ। ਸੋ ਹੋ ਸਕਦਾ ਕਿ ਇਹਦਾ ਫਰਕ ਜਿਹੜਾ ਪੰਜਾਬ ਦੇ ਵੋਟਰਾਂ ਦੇ ਉੱਤੇ ਜਾਂ ਖਾਸ ਕਰਕੇ ਜਿਹੜਾ ਪੰਥਕ ਵੋਟਰਾਂ ਦੇ ਉੱਤੇ ਪਵੇ। ਸੋ ਇਹ ਇੱਕ ਵੱਡੀ ਚੁਣੌਤੀ ਹੋਣੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲਈ ਜਾਂ ਇਹ ਸਾਰੇ ਬਾਗੀ ਧੜੇ ਦੇ ਲਈ। ਇਸੇ ਕਰਕੇ ਮੈਂ ਉਸ ਦਿਨ ਕਿਹਾ ਸੀਗਾ ਕਿ ਇਹ ਹੁਣ ਇੱਕ ਟੈਕਨੀਕਲ ਜਿਹੜੀ ਵਾਰ ਇਹਨਾਂ ਦੇ ਵਿੱਚ ਵੀ ਸ਼ੁਰੂ ਹੋ ਸਕਦੀ ਆ, ਬਾਗੀਆਂ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵਿੱਚ, ਕਿ ਅਸਲੀ ਅਕਾਲੀ ਦਲ ਕਿਹੜਾ, ਦਫ਼ਤਰ ਕਿਹਦੇ ਕੋਲ ਜਾਣਾ, ਚੋਣ ਨਿਸ਼ਾਨ ਕਿਹਦੇ ਕੋਲ ਜਾਣਾ। ਤੇ ਇਹ ਵੀ ਹੋ ਸਕਦਾ ਕਿ ਇਹ ਇਕੱਠੇ ਵੀ ਹੋ ਜਾਣ, ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਇਹ ਕੱਲ ਨੂੰ ਇਕੱਠੇ ਵੀ ਹੋ ਜਾਣ। ਬਾਕੀ ਡੈਫੀਨਿਟਲੀ ਜਿਹੜਾ ਸਿੰਘ ਸਾਹਿਬਾਨਾਂ ਦੇ ਵੱਲੋਂ ਫੈਸਲਾ ਕੀ ਕੀਤਾ ਜਾਂਦਾ ਅਗਲੀ ਇਕੱਤਰਤਾ ਦੇ ਵਿੱਚ, ਇਹ ਜਿਹੜਾ ਬਹੁਤ ਜ਼ਿਆਦਾ ਡਿਸਾਈਸਿਵ ਜਿਹੜਾ ਫੈਕਟਰ ਰਹਿਣਾ। ਜੇਕਰ ਇਸੇ ਹੀ ਮਸਲੇ ਦੇ ਨਾਲ ਕਿਉਂਕਿ ਜੁੜੀ ਹੋਈ ਗੱਲ ਹੈ ਵੀ ਇਹ ਵੈਸੇ ਕੁੰਵਰ ਹੁਣੀ ਜਿਹੜੇ ਆ ਲਗਾਤਾਰ ਇਹ ਆਪਣੇ ਐਮਐਲਏ ਹੋਣ ਦਾ ਫਰਜ਼ ਤਾਂ ਜੀ ਇਹ ਲਗਾਤਾਰ ਨਿਭਾ ਰਹੇ ਨੇ, ਇਹਨਾਂ ਨੂੰ ਕ੍ਰੈਡਿਟ ਜਿਹੜਾ ਦੇਣਾ ਬਣਦਾ। ਬਾਕੀ ਜਿਹੜੇ ਆ ਜਿੰਨੇ ਕੁ ਵੀ ਪੰਜਾਬ ਦੇ ਐਮਐਲਏ ਨੇ ਉਹ ਤਾਂ ਕੋਈ ਇਹ ਬੋਲਦੇ ਹੀ ਨਹੀਂ ਹੈਗੇ। ਸੋ ਇਹਨਾਂ ਨੇ ਜਿਹੜਾ ਆਪਣੇ kunwar vijay partap ਹੁਣੀ ਆ, ਇਹਨਾਂ ਨੇ ਮੁਲਾਕਾਤ ਕੀਤੀ ਆ ਸਪੀਕਰ kultar sandhwan ਦੇ ਨਾਲ। kultar sandhwan ਇੱਕ ਤਾਂ bhagwant maan ਤੋਂ ਬਾਅਦ ਜੇ ਕੋਈ ਵੱਡਾ ਲੀਡਰ ਆ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ, that is kultar sandhwan, ਤੇ ਉਹ ਇੱਕ ਸਿੱਖ ਚਿਹਰੇ ਦੇ ਵਜੋਂ ਵੀ ਉਹਨਾਂ ਨੂੰ ਵੇਖਿਆ ਜਾਂਦਾ। ਤੇ ਪਰ ਉਹਨਾਂ ਦੇ ਉੱਤੇ ਪ੍ਰੋਬਲਮ ਇਹ ਹੈ ਕਿ ਜਦੋਂ ਇਹ ਸਾਰੇ ਜਿਹੜਾ ਬਰਗਾੜੀ ਵਾਲਾ ਜਾਂ ਬੇਅਦਬੀ ਵਾਲਾ ਜਿਹੜਾ ਵੀ ਮਸਲਾ ਸੀਗਾ, ਇਹਦੇ ਬਾਬਤ ਜਿਹੜਾ ਮੋਰਚਾ ਚੱਲ ਰਿਹਾ ਸੀਗਾ, ਉਹਦੇ ਵਿੱਚ ਤਰੀਕਾਂ ਦਾ ਐਲਾਨ ਜਿਹੜਾ ਜਾ ਕੇ ਸੰਧਵਾਂ ਹੁਣੀ ਕਰਦੇ ਹੁੰਦੇ ਸੀ ਕਿ ਅਸੀਂ ਜਿਹੜਾ ਬਸ ਲੱਗ ਗਈ ਆ, ਅਸੀਂ ਇਹ ਸਾਰਾ ਕੁਝ ਨਿਬੇੜ ਦੇਣਾ, ਤਾਂ ਨਿਬੜਿਆ ਹਜੇ ਤੱਕ ਨਹੀਂ। ਤੇ ਨਾ ਹੀ ਜੇਕਰ ਆਪਾਂ ਆਈਜੀ ਖਟੜਾ ਹੋਣਾ ਦੀ ਗੱਲ ਮੰਨੀਏ, ਜਿਨ੍ਹਾਂ ਨੇ ਕਿ ਅਕਾਲ ਤਖਤ ਸਾਹਿਬ ਦੇ ਨਾਲ, ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀਗੀ, ਤੇ ਉਸ ਮੁਲਾਕਾਤ ਦੇ ਬਾਰੇ ਆਈਪੀ ਸਿੰਘ ਹੋਣਾ ਨੇ ਜਿਹੜਾ ਆਪਣਾ ਇੱਕ ਆਰਟੀਕਲ ਲਿਖਿਆ ਸੀਗਾ, ਸੀਨੀਅਰ ਜਿਹੜੇ ਜਰਨਲਿਸਟ ਨੇ ਪੰਜਾਬ ਦੇ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਆਈਜੀ ਖਟੜਾ ਹੋਣੀ ਵੀ ਇਹ ਕਹਿੰਦੇ ਨੇ ਕਿ ਹਜੇ ਤੱਕ ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਇਹਨਾਂ ਸਰਕਾਰਾਂ ਨੇ ਤਾਂ ਅਪੀਲਾਂ ਵੀ ਨਹੀਂ ਕੀਤੀਆਂ ਕਿ ਕੇਸ ਪੰਜਾਬ ਤੋਂ ਜਿਹੜੇ ਆ ਬਾਹਰ ਜਾ ਰਹੇ ਨੇ। ਆਬਵੀਅਸਲੀ ਮਾਨ ਹੋਣਾ ਨੇ, ਸੀਐਮ ਮਾਨ ਹੋਣਾ ਨੇ ਇਸ ਗੱਲ ਨੂੰ ਨਕਾਰਿਆ ਸੀਗਾ, ਉਹਨਾਂ ਨੇ ਕਿਹਾ ਸਾਡੇ ਵੱਲੋਂ ਕੋਈ ਅੜਚਨ ਨਹੀਂ ਪਾਈ ਜਾ ਰਹੀ। ਪਰ ਇਹ ਨਜ਼ਰ ਆ ਰਿਹਾ ਕਿ ਹਜੇ ਤੱਕ ਇਹਨਾਂ ਕੇਸਾਂ ਦੇ ਬਾਬਤ ਜਿਹੜੇ ਬੇਅਦਬੀ ਦਾ ਮਸਲਾ ਸੀਗਾ ਵੀ ਇਹਨਾਂ ਕੇਸਾਂ ਦੇ ਬਾਬਤ ਕੁਝ ਖਾਸ ਜਿਹੜਾ ਹੋ ਨਹੀਂ ਰਿਹਾ। ਇਹਨਾਂ ਦੀ ਆਪਣੇ ਖਟੜਾ ਸਾਹਿਬ ਦੀ ਇੱਕ ਇੰਟਰਵਿਊ ਵੀ ਆਈ ਆ, ਉਹ ਵੀ ਸੁਣ ਕੇ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਉਹਦੇ ਵਿੱਚ ਉਹਨਾਂ ਨੇ ਕੀ ਜਿਹੜਾ ਕਿਹਾ। ਸੋ ਇਹਦੇ ਵਿੱਚ ਇਹਨਾਂ ਨੇ ਟਵੀਟ ਕੀਤਾ ਜੀ ਜਾਂ ਐਕਸ ਦੇ ਉੱਤੇ ਪੋਸਟ ਕੀਤਾ kunwar vijay partap ਹੋਣਾ ਨੇ। ਇਹਨਾਂ ਨੇ ਕਿਹਾ ਕਿ ਅੱਜ ਮੇਰੀ ਮੁਲਾਕਾਤ ਹੋਈ ਆ Honourable Speaker of Punjab Vidhan Sabha kultar singh sandhwan ਉਹਨਾਂ ਦੇ ਨਾਲ, ਤੇ ਇਹਨਾਂ ਨੇ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ, ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਵੇ। ਤਿੰਨ ਮੁੱਖ ਮੰਗਾਂ ਇਸ ਸੈਸ਼ਨ ਦੇ ਵਿੱਚ ਹੋਣੀਆਂ ਚਾਹੀਦੀਆਂ, ਜਿਹਦੇ ਉੱਤੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ। kunwar vijay partap ਦੇ ਮੁਤਾਬਕ ਇਹਨਾਂ ਨੇ ਇਹ ਗੱਲ ਜਿਹੜੀ ਆ kultar singh sandhwan ਨੂੰ ਕਹੀ ਆ ਵੀ ਇੱਕ ਤਾਂ ਇਹਨਾਂ ਦਾ ਕਹਿਣਾ ਕਿ ਬਰਗਾੜੀ ਬੇਅਦਬੀ ਤੇ ਕੋਟਕਪੂਰਾ ਬਹਿਬਲ ਕਲਾਂ ਫਾਇਰਿੰਗ ਕੇਸਸ ਦੇ ਉੱਤੇ ਜਿਹੜੀ ਆ ਤੇ ਨਾਲ ਦੀ ਨਾਲ ਜਿਹੜੀਆਂ ਇਹ ਜਿਹੜਾ ਟ੍ਰਾਇਲਸ ਆ, ਜਿਹੜੇ ਕੇਸ ਆ, ਇਹ ਫਰੀਦਕੋਟ ਤੋਂ ਚੰਡੀਗੜ੍ਹ ਡਿਸਟ੍ਰਿਕਟ ਕੋਰਟ ਜਿਹੜੇ ਆ ਇਹ ਤਬਾਦਲੇ ਇਹਨਾਂ ਦੇ ਕੀਤੇ ਗਏ ਆ ਕੇਸਾਂ ਦੇ। ਇਹ ਜਿਹੜੀਆਂ ਰੀਸੈਂਟ ਡਿਵੈਲਪਮੈਂਟਸ ਨੇ, ਇਹਨਾਂ ਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਆ। Minimum support price MSP law, farm loan ਤੇ ਅਦਰ ਕਨੈਕਟਡ ਇਸ਼ੂਜ਼ ਜਿਹੜੇ ਆ, ਇਹਨਾਂ ਤੇ ਗੱਲਬਾਤ ਹੋਵੇ। ਤੇ ਨਾਲ ਦੀ ਨਾਲ ਜਿਹੜਾ ਆਪਣਾ ਬਾਕੀ ਉਹ ਜਿਹੜਾ ਗਲੀਆਂ ਨਾਲੀਆਂ ਵਾਲਾ ਮਸਲਾ ਹੁੰਦਾ ਕਿ ਸੀਵਰੇਜ ਜਿਹੜਾ ਓਵਰਫਲੋਇੰਗ ਆ, ਡਰਟੀ ਵਾਟਰ ਤੇ garbage lifting issues of Amritsar city and total failure of Amritsar Municipal Corporation, ਵੀ ਇਹ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਹੋਵੇ ਇਸ ਸਪੈਸ਼ਲ ਸੈਸ਼ਨ ਦੇ ਵਿੱਚ। ਪ੍ਰਮੁੱਖ ਇਹਦੇ ਵਿੱਚ ਜਿਹੜਾ ਬੇਅਦਬੀਆਂ ਵਾਲਾ ਮਸਲਾ ਆ ਉਹ ਹੈਗਾ। ਸੋ ਇਹ ਹੁਣ ਸਰਦਾਰ kultar singh sandhwan ਇਹਦੇ ਤੇ ਕੀ ਫੈਸਲਾ ਕਰਦੇ ਨੇ, ਇਹ ਉਹਨਾਂ ਦੀ ਆਪਣੀ ਸਾਖ ਦੇ ਤੇ ਵੀ ਗੱਲ ਆਉਣੀ, ਕਿਉਂਕਿ ਪਹਿਲਾਂ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਵਾਅਦੇ ਉਹ ਕਰ ਚੁੱਕੇ ਨੇ। ਤੇ ਇਹਦੇ ਨਾਲ ਨਾਲ ਜਾਂ ਫਿਰ ਇਹ ਵੀ ਹੋ ਸਕਦਾ ਕਿ ਉਹ ਜਿਹੜੀ ਆ ਬਾਲ ਆ ਉਹ ਮੁੱਖ ਮੰਤਰੀ ਦੇ ਕੋਰਟ ਦੇ ਵਿੱਚ ਸੁੱਟ ਦੇਣ। ਤੇ ਇਹ ਬੜਾ ਜਿਹੜਾ ਇਹ ਵੀ ਦੇਖਣ ਵਾਲਾ ਰਹੇਗਾ ਕਿ ਇਸ ਜਿਹੜਾ ਕੁੰਵਰ ਸਾਹਿਬ ਦੇ ਇਸ ਜਿਹੜਾ ਫੈਸਲੇ ਦੇ ਚੱਲਦਿਆਂ ਇਹ ਮਾਨ ਸਰਕਾਰ ਜਿਹੜਾ ਕਿਵੇਂ ਇਹਨੂੰ ਟੈਕਲ ਕਰਦੀ ਆ। ਸਾਰੇ ਜਾਣੇ ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਬਹੁਤ ਧੰਨਵਾਦ।